ਪਾਰਟੀ ਮੰਨੇ ਜਾ ਰਹੀ ਆ ਜਿਹੜੀ ਭਾਰਤ ਦੇ ਲੋਕ ਤੇ ਲੋਕਤੰਤਰ ਦੇ ਅੰਦਰ ਬੋਟਾ ਕਿਵੇਂ ਚੋਰੀ ਕਰਨੀਆਂ ਨੇ ਗਿਆ ਇਸ ਗੱਲ ਦੇ ਸਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਨੰਬਰ 1 ਤੇ ਪਹੁੰਚ ਚੁੱਕੀ ਆ 2014 ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇਸ਼ ਦੀ ਸੱਤਾ ਚਾਹੁੰਦੀ ਆ ਔਰ ਤੁਸੀਂ ਸਮੇਂ-ਸਮੇਂ ਸਰ ਦੇਖਿਆ ਹੋ ਕਿ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵੋਟਾਂ ਚੋਰੀ ਕੀਤੀਆਂ ਉੱਤੇ ਸੱਤਾ ਵਿੱਚ ਆਈ ਹੈ ਮੈਂ ਐਗਜ਼ਾਮਪਲ ਦੇ ਤੌਰ ਤੇ ਉਦਾਹਰਨ ਦੇ ਤੌਰ ਤੇ ਸਭ ਤੋਂ ਵੱਡਾ ਵਾਕਿਆ ਜਿਹੜਾ ਪੰਜਾਬ ਦੇ ਅੰਦਰ ਹੋਇਆ ਪੰਜਾਬ ਜਾਣਦਾ ਕਿ ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਤੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਤਾਂ ਕਿਸ ਤਰ੍ਹਾਂ ਤੁਹਾਡੇ ਕੈਮਰਿਆਂ ਨੇ ਮੀਡੀਆ ਦੇ ਕੈਮਰਿਆਂ ਨੇ ਭਾਰਤੀ ਜਨਤਾ ਪਾਰਟੀ ਦੇ ਅਧਿਕਾਰੀ ਬੋਟ ਵੀ ਚੋਰੀ ਕਰਦੀ ਫੜੇ ਗਏ ਵੱਡਾ ਅੰਦੋਲਨ ਹੋਇਆ ਚੰਡੀਗੜ੍ਹ ਦੇ ਸਾਰੇ ਐਮਸੀ ਸਹਿਬਾਨ ਨੇ ਧਰਨੇ ਦਿੱਤੇ ਪ੍ਰੋਟੈਸਟ ਕੀਤੇ ਮਾਰਚ ਕੀਤੇ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ ਪਰ ਟਸ ਤੋਂ ਮਸ ਨਹੀਂ ਹੋਇਆ ਕੋਈ ਔਰ ਉਸ ਤੋਂ ਬਾਅਦ ਸਾਰਾ ਮਾਮਲਾ ਆਨਰੇਬਲ ਹਾਈ ਕੋਰਟ ਚ ਗਿਆ ਹਾਈ ਕੋਰਟ ਤੋਂ ਬਾਅਦ ਜਦੋਂ ਦੇਸ਼ ਦੀ ਸਰਵੋਚ ਅਦਾਲਤ ਦੇ ਸਾਹਮਣੇ ਮਾਮਲਾ ਪਹੁੰਚਿਆ ਕਿ ਕਿਸ ਤਰ੍ਹਾਂ ਉਹ ਅਧਿਕਾਰੀ ਸ਼ਰੀਆਮ ਵੋਟਾਂ ਦੀ ਚੋਰੀ ਕਰਕੇ ਇੱਕ ਹਾਰੀ ਹੋਈ ਪਾਰਟੀ ਭਾਰਤ ਜਨਤਾ ਪਾਰਟੀ ਨੂੰ ਜਿਤਾ ਰਿਹਾ ਔਰ ਉਸ ਤੋਂ ਬਾਅਦ ਰਿਜ਼ਲਟ ਜਿਹੜਾ ਉਹ ਬਦਲ ਗਿਆ ਕਿਉਂਕਿ ਭਾਰਤ ਜਨਤਾ ਪਾਰਟੀ ਅੱਜ ਦੇਸ਼ ਦੇ ਜਿੱਤੇ ਸੰਵਿਧਾਨ ਲਈ ਬਹੁਤ ਵੱਡਾ ਖਤਰਾ ਗਈ ਔਰ ਉੱਥੇ ਮੈਂ ਸਮਝਦਾ ਦੇਸ਼ ਦੇ ਲੋਕਤੰਤਰ ਲਈ ਬਹੁਤ ਵੱਡਾ ਖਤਰਾ ਹੈ ਦੇਸ਼ ਦੇ ਲੋਕਤੰਤਵ ਨੂੰ ਢਾਉਣ ਦੇ ਵਿੱਚ ਦੇਸ਼ ਦੀਆਂ ਲੋਕਤੰਤ੍ਰਿਕ ਪਰੰਪਰਾਵਾਂ ਨੂੰ ਖਤਮ ਕਰਨ ਦੇ ਲਈ ਭਾਰਤ ਜਨਤਾ ਪਾਰਟੀ ਟਿਲ ਦਾ ਜ਼ੋਰ ਲਾ ਰਹੀ ਆ ਚੰਡੀਗੜ੍ਹ ਦੀ ਇਲੈਕਸ਼ਨ ਦਾ ਇੱਕ ਐਗਜ਼ਾਮਪਲ ਸਾਹਮਣੇ ਆ ਜਦੋਂ ਪਿਛਲੀ ਜਿਹੜੀ ਆ ਵਿਧਾਨ ਸਭਾ ਦੀ ਦਿੱਲੀ ਦੀ ਇਲੈਕਸ਼ਨ ਹੋਈ ਚੁਣ-ਚੁਣ ਕੇ ਬੋਟ ਜਿਹੜੇ ਨੇਗੇ ਉਹ ਦਿੱਲੀ ਦੀਆਂ ਵਿਧਾਨ ਸਭਾ ਬੰਦ ਦੇ ਅੰਦਰ ਕੱਟੇ ਗਏ ਕਿਤੇ 4000 ਬੋਟ ਕੱਟਿਆ ਗਿਆ ਕਿਤੇ 5000 ਬੋਟ ਕੱਟਿਆ ਗਿਆ ਕਿਤੇ 6000 ਬੋਟ ਕੱਟਿਆ ਗਿਆ ਲਗਾਤਾਰ ਬੋਰਡ ਕਟਣ ਦੀ ਪ੍ਰਕਿਰਿਆ ਜਿਹੜੀ ਜਾਰੀ ਆ ਔਰ ਸਾਡੇ ਪਾਰਟੀ ਦੇ ਸੁਪਰੀਮੋ ਆਨਰੇਬਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸਾਡੇ ਮੈਂਬਰ ਪਾਰਲੀਮੈਂਟ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਈ ਵਾਰ ਉਸ ਸਮੇਂ ਦੇਸ਼ ਦੇ ਇਲੈਕਸ਼ਨ ਕਮਿਸ਼ਨ ਦੇ ਨਾਲ ਜਾ ਕੇ ਮੁਲਾਕਾਤ ਕੀਤੀ ਦੇਸ਼ ਦੇ ਇਲੈਕਸ਼ਨ ਕਮਿਸ਼ਨ ਨੂੰ ਮਿਲਦੇ ਰਹੇ ਔਰ ਇਸ ਗੱਲ ਦੀ ਆਵਾਜ਼ ਜਿਹੜੀ ਆ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦਿੱਲੀ ਦੀਆਂ ਗਲੀਆਂ ਦੇ ਅੰਦਰ ਗੂੰਜਦੀ ਰਹੀ ਕਿ ਭਾਰਤ ਜਨਤਾ ਪਾਰਟੀ ਇੱਕ ਸੋਚੀ ਸਮਝੀ ਸਾਜਿਸ਼ ਦੇ ਤਹਿਤ ਸਰਟਨ ਵੋਟ ਜਿਹੜੇ ਵੋਟ ਆਮ ਆਦਮੀ ਪਾਰਟੀ ਦੇ ਜਾ ਸਕਦੇ ਲਗੇ ਉਹਨਾਂ ਬੋਟਾਂ ਨੂੰ ਡਿਲੀਟ ਕਰਵਾਉਣ ਦਾ ਕੰਮ ਦਿੱਲੀ ਦੇ ਅੰਦਰ ਕੀਤਾ ਇਹ ਧਾਰਨਾ ਦੇਜ ਦੇ ਸਾਹਮਣੇ ਲਗੀਆਂ ਤੀਜੀ ਧਾਰਨ ਕਿਉਂਕਿ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਭਾਰਤੀ ਜਨਤਾ ਪਾਰਟੀ ਇਹੀ ਐਕਸਰਸਾਈਜ਼ ਇਹੀ ਤੌਰ ਤਰੀਕਾ ਬਿਹਾਰ ਦੇ ਅੰਦਰ ਵਰਤ ਰਹੀ ਆ ਬਿਹਾਰ ਦੇ ਅੰਦਰ ਵੀ ਵੋਟਾ ਕੱਟਣ ਦਾ ਕੰਮ ਵੋਟਾ ਚੋਰੀ ਕਰਨ ਦਾ ਕੰਮ ਵੋਟਾ ਡਿਲੀਟ ਕਰਨ ਦਾ ਕੰਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਿਹਾਰ ਚ ਕਰ ਰਹੀ ਆ ਪੂਰੇ ਦੇਸ਼ ਦੇ ਸਾਹਮਣੇ ਕਿਸ ਤਰ੍ਹਾਂ ਮਾਮਲਾ ਬਿਹਾਰ ਤੋਂ ਲੈ ਕੇ ਦੇਸ਼ ਦੀ ਸੰਸਦ ਤੱਕ ਪਹੁੰਚਿਆ ਸੰਸਦ ਤੋਂ ਲੈ ਕੇ ਦੇਸ਼ ਦੀ ਸੁਪਰੀਮ ਕੋਰਟ ਤੱਕ ਪਹੁੰਚਿਆ ਇਹਦਾ ਮਤਲਬ ਕਿਤੇ ਨਾ ਕਿਤੇ ਵੱਡੀ ਪੱਦਰ ਤੇ ਭਾਰਤੀ ਜਨਤਾ ਪਾਰਟੀ ਨੂੰ ਚੋਰੀ ਕਰਨ ਦੀ ਆਦਤ ਪੈ ਜਾਂਦੀ ਆ ਆਪਾਂ ਜਾਣਦੇ ਆ ਜਦੋਂ ਕੋਈ ਵਿਅਕਤੀ ਜਦੋਂ ਕੋਈ ਵਿਅਕਤੀ ਪਹਿਲਾਂ ਥੋੜੀ ਚੋਰੀ ਕਰਦਾ ਫਿਰ ਉਸ ਵਾਰ ਵੱਡੀ ਚੋਰੀ ਕਰਦਾ ਔਰ ਹੌਲੀ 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 ਉਹਦੀ ਆਦਤ ਬਣ ਜਾਂਦੀ ਆ ਕਿ ਚੋਰੀ ਕਰਨ ਤੋਂ ਬਿਨਾਂ ਨਹੀਂ ਰਹਿ ਸਕਦਾ ਉਹ ਅੱਜ ਹਾਲਾਤ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਬਣ ਚੁੱਕੇ ਨੇ ਕਿ ਕਿ ਭਾਰਤੀ ਜਨਤਾ ਪਾਰਟੀ ਲੋਕਤੰਤਵ ਨੂੰ ਖਤਮ ਕਰਨ ਦੇ ਲਈ ਦੇਸ਼ ਦੇ ਅੰਦਰ ਡੈਮੋਕ੍ਰੇਸੀ ਨੂੰ ਤਬਾਹ ਕਰਨ ਦੇ ਲਈ ਦੇਸ਼ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮਰਾਓ ਅਮੇਡਕਰ ਜੀ ਨੇ ਬਣਾਇਆ ਨੂੰ ਖਤਮ ਕਰਨ ਦੇ ਲਈ ਇਸ ਰਾਹ ਤੇ ਤੁਰਿਆ ਕਿ ਹੌਲੀ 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 ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਵੋਟਾਂ ਹੀ ਕੱਟਦੇ ਨੇ ਉਹਨਾਂ ਨੂੰ ਖਤਮੇ ਕਰ ਦਿਓ ਉਹਨਾਂ ਨੂੰ ਦੇਸ਼ ਤੋਂ ਹੀ ਕੱਢ ਦਿਓ ਖਤਮ ਕਰਕੇ ਰੱਖ ਦਿਓ ਇਹ ਹਾਲਾਤ ਭਾਰਤੀ ਜਨਤਾ ਪਾਰਟੀ ਦੇ ਨਹੀਂ ਗੀ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਲੋਕ ਸੇਵਾ ਦੇ ਨਾਂ ਤੇ ਕੀ ਕਰ ਰਹੀ ਆ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਆ ਭਾਰਤੀ ਜਨਤਾ ਪਾਰਟੀ ਨੇ ਵੱਖ-ਵੱਖ ਕੈਂਪ ਲਾ ਕੇ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਪ੍ਰਕਿਰਿਆ ਪੰਜਾਬ ਦੇ ਅੰਦਰ ਆਰੰਭੀ ਹੋਈ ਆ ਦੇ ਜਾਣ ਦਾਗਾ ਕਿ ਦੇਸ਼ ਦੇ ਪਾਰਲੀਮੈਂਟ ਨੇ ਐਕਟ ਬਣਾਇਆ ਹੈ ਕਿ 2023 ਦਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਆ ਕਾਪੀ ਮੈਂ ਤੁਹਾਡੇ ਪੇਸ਼ ਸਾਹਮਣੇ ਪੇਸ਼ ਕਰ ਰਿਹਾ ਦਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਐਕਟ ਤੁਹਾਡੇ ਸਾਹਮਣੇ ਆ ਇਸ ਐਕਟ ਦੇ ਮੁਤਾਬਕ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਤੁਸੀਂ ਕਿਸੇ ਨੂੰ ਬਰਗਲਾ ਕੇ ਕਿਸੇ ਨੂੰ ਗੁੰਮਰਾਹ ਕਰਕੇ ਕਿਸੇ ਦਾ ਪਰਸਨਲ ਡਾਟਾ ਜਿਹੜਾ ਉਹ ਯੂਜ਼ ਨਹੀਂ ਕਰ ਸਕਦੇ ਜੇਕਰ ਕਿਸੇ ਦਾ ਡਾਟਾ ਲੈਣਾਗਾ ਤਾਂ ਉਹਦੇ ਲਈ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਤੁਹਾਨੂੰ ਲਾਇਸੈਂਸ ਲੈਣਾ ਪਊਗਾ ਕਿਉਂਕਿ ਇਹਨਾਂ ਕੈਂਪਸ ਦੇ ਅੰਦਰ ਕੀ ਕਰ ਰਹੇ ਨੇ ਹੋ ਜਾ ਕੇ ਭੋਲੇ-ਪਾੜੇ ਲੋਕਾਂ ਦੇ ਪੈਨ ਕਾਰਡ ਭੋਲੇ-ਪਾੜੇ ਲੋਕਾਂ ਦੇ ਆਧਾਰ ਕਾਰਡ ਭੋਲੇ-ਪਾੜੇ ਲੋਕਾਂ ਦੇ ਬੈਂਕ ਅਕਾਊਂਟ ਭੋਲੇ-ਪਾੜੇ ਲੋਕਾਂ ਦੀਆਂ ਹੋਰ ਜਿਹੜੀ ਉਹਨਾਂ ਦੇ ਪ੍ਰਾਪਰਟੀ ਦੇ ਸਬੰਧਤ ਜਿਹੜਾ ਰਿਕਾਰਡ ਆ ਉਹ ਇਕੱਠਾ ਕੀਤਾ ਜਾ ਰਿਹਾ ਹੈ ਇਟ ਸ਼ੋਸ ਇਹਦੇ ਵਿੱਚ ਲਿਖਿਆ ਸੈਕਟ ਦੇ ਅੰਦਰ ਕਿ ਇਹ ਡਾਟਾ ਜਿਹੜਾ ਕਿਸੇ ਵੀ ਤਰੀਕੇ ਕਿਸੇ ਵੀ ਸਮੇਂ ਬਿਸਯੂਜ਼ ਹੋ ਸਕਦਾਗਾ ਕਿਉਂਕਿ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇਗੇ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇ ਦੇਸ਼ ਦੇ ਅੰਦਰ ਜਿਹੜੇ ਸਾਈਬਰ ਕ੍ਰਾਈਮ ਦੇ ਅੰਦਰ ਆਉਂਦੇ ਨੇਗੇ ਉਹ ਉਦੋਂ ਹੁੰਦੇ ਨੇ ਜਦੋਂ ਤੁਹਾਡਾ ਡਾਟਾ ਕਿਸੇ ਨੂੰ ਮਿਲ ਜਵੇ ਔਰ ਉਸ ਡਾਟੇ ਦਾ ਬਿਸਯੂਜ਼ ਹੋਵੇ ਉਹ ਡਾਟਾ ਜਿਹੜਾ ਲਜਾਕੇ ਤੁਹਾਡਾ ਪੈਨ ਕਾਰਡ ਲੈ ਗਏ ਉਹਦੀ ਕਾਪੀ ਲੈ ਲਈ ਤੁਹਾਡਾ ਆਧਾਰ ਕਾਰਡ ਲੈ ਲਿਆ ਆਧਾਰ ਕਾਰਡ ਕਿਹਦੇ ਨਾਲ ਮੈਚ ਆ ਬੈਂਕ ਅਕਾਊਂਟ ਦੇ ਨਾਲ ਤੁਹਾਡੇ ਬੈਂਕ ਅਕਾਊਂਟ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਤੁਹਾਡੇ ਵੋਟਰ ਕਾਰਡ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ ਵੋਟਰ ਕਾਰਡ ਨੂੰ ਡਿਲੀਟ ਕਿਵੇਂ ਕਰਨਾਗਾ ਤੁਹਾਡਾ ਬੈਂਕ ਦੇ ਅੰਦਰ ਪਏ ਥੋੜੇ ਬਹੁਤੇ ਪੈਸੇ ਕਿਵੇਂ ਚੋਰੀ ਕਰ ਦੇਣਗੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇਸ ਕਦਰ ਨੀਚੇ ਗਿਰ ਚੁੱਕੀ ਆ ਕੇ ਲੋਕਾਂ ਦਾ ਡਾਟਾ ਇਕੱਠਾ ਕਰਕੇ ਉਹਦੇ ਰਾਹੀਂ ਉਹਦੇ ਰਾਹੀਂ ਉਹਨਾਂ ਦੇ ਅਕਾਊਂਟਾਂ 'ਚੋਂ ਪੈਸੇ ਕਿਵੇਂ ਕਢਾਉਣੇ ਨੇਗੇ ਉਹਨਾਂ ਦੇ ਵੋਟਾਂ ਕਿਵੇਂ ਕੱਟਣੀਆਂ ਨੇਗੀਆਂ ਇਹ ਉਹਨਾਂ ਵਾਲੇ ਸਮੇਂ ਦੀ ਪ੍ਰਕਿਰਿਆ ਜਿਹੜੀ ਭਾਰਤੀ ਜਨਤਾ ਪਾਰਟੀ ਕਰਨ ਜਾ ਰਹੀ ਆ ਉਹਦੇ ਬਾਰੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾ ਕਰਨਾ ਚਾਹਣਾਗਾ ਕਿ ਜਿਹੜੇ ਕੈਂਪ ਲੱਗ ਰਹੇ ਨੇਗੇ ਇਹ ਇਸੇ ਲਈ ਲਾ ਰਹੇ ਨੇਗੇ ਕਿ ਡਾਟਾ ਇਕੱਠਾ ਕਰਕੇ ਬਿਨਾਂ ਕਿਸੇ ਅਥਾਰਟੀ ਦੇ ਬਿਨਾਂ ਕਿਸੇ ਲਾਇਸੈਂਸਿੰਗ ਅਥਾਰਟੀ ਦੇ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਉਸ ਡਾਟੇ ਦੇ ਅੰਦਰ ਡਿਜੀਟਲ ਫਰਾਡ ਹੋਣਗੇ ਜਦੋਂ ਵੱਡੇ ਵੱਡੇ ਫਰਾਡ ਹੋਣਗੇ ਫਿਰ ਸਰਕਾਰ ਨੂੰ ਕਹਿਣਗੇ ਕਿ ਫਰਾਡ ਹੁੰਦੇ ਨੇ ਕਿ ਸੋ ਮੈਂ ਸਮਝਦਾ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਵੀ ਫਰਾਡ ਹੋਊਗਾ ਉਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ ਪਾਰਟੀ ਜਤਾ ਪਾਰਟੀ ਦੇ ਸੈਕਟੀ ਸਾਹਿਬ ਪਾਰਟੀ ਜਨਤਾ ਪਾਰਟੀ ساری ਟੀਮ ਜਿਹੜੀ ਆ ਉਹ ਜ਼ਿੰਮੇਵਾਰ ਹੋਊਗੀ ਕਿ ਲੋਕਾਂ ਦਾ ਰਿਕਾਰਡ ਨੂੰ ਟੈਂਪਰ ਕਰਕੇ ਲੋਕਾਂ ਦੇ ਰਿਕਾਰਡ ਨੂੰ ਮਜ਼ਹੂਜ਼ ਕਰਕੇ ਲੋਕਾਂ ਦੇ ਰਿਕਾਰਡ ਨੂੰ ਜਿਹੜਾ ਹੈਗਾ ਉਹਨੂੰ ਤਾਰ ਫੀਡੋ ਕਰਕੇ ਉਹ ਸਰਕਾਰ ਨੂੰ ਕਿਵੇਂ ਮਜ਼ਹੂਜ਼ ਕਰਕੇ ਜਿਹੜਾ ਇਹਨਾਂ ਨੇ ਬਰਤਨਾਗਾ ਇਹ ਦੇਸ਼ ਦੇ ਲੋਕਾਂ ਦੇ ਸਾਹਮਣੇ ਇਹ ਐਕਟ ਜਿਹੜਾ ਉਹ 2023 ਦੇ ਅੰਦਰ ਇਸੇ ਲਈ ਬਣਿਆ ਸੀਗਾ ਕਿ ਡਾਟਾ ਇਹ ਮਿਨਿਸਟਰੀ ਆਫ ਲਾਅ ਐਂਡ ਜਸਟਿਸ ਦੀ ਵੱਲੋਂ ਬਣਾਇਆ ਗਿਆਗਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਜਿਹੜਾ 11 ਅਗਸਤ 11 ਅਗਸਤ 2023 ਤੋਂ ਲਾਗੂ ਹੈ ਦੇਸ਼ ਭਰ ਦੇ ਅੰਦਰ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ ਕਿਸ ਦਾ ਡਾਟਾ ਇਕੱਠਾ ਨਹੀਂ ਕਰ ਸਕਦੇ ਚਾਹ ਕੋਈ ਕੈਂਪ ਲਾਉਣ ਦੀ ਗੱਲ ਹੋਵੇ ਚਾਹ ਨਹੀਂ ਲਾਉਣ ਦੀ ਕਰਦੇ ਜਦ ਤੱਕ ਕੋਈ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਨੂੰ ਲਾਇਸੈਂਸ ਨਹੀਂ ਦਿੰਦੀ ਜਾਂ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਡਾ ਡਾਟਾ ਨਹੀਂ ਲੈਂਦੀ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ ਤਾਂ ਲਗਭਗ 440 ਦੇ ਕਰੀਬ 440 ਦੇ ਕਰੀਬ ਸਿਵਾਮਾਨ ਜਿਹੜੀਆਂ ਡੋਰ ਸਟੈਪ ਡਿਲੀਵਰੀ ਡੋਰ ਸਟੈਪ ਡਿਲੀਵਰੀ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ ਹਰ ਇੱਕ ਹਰ ਇੱਕ ਸਾਡੀ ਸਰਵਿਸ ਹਰ ਇੱਕ ਸਾਡੀ ਜਿਹੜੀ ਵੀ ਸਰਵਿਸ ਚਾਹ ਕਿਸੇ ਨੇ ਸਰਟੀਫਿਕੇਟ ਬਣਾਉਣਾਗਾ ਚਾਹ ਕਿਸੇ ਨੇ ਕੋਈ ਆਵਾਸ ਯੋਜਨਾ ਤਹਿਤ ਅਪਲਾਈ ਕਰਨਾਗਾ ਚਾਹ ਕਿਸੇ ਵੀ ਯੋਜਨਾ ਦੇ ਤਹਿਤ ਅਪਲਾਈ ਕਰਨਾਗਾ ਜਦੋਂ ਉਹ ਉਹ ਸੇਵਾ ਤੇ ਉੱਤੇ ਆਪਣਾ ਫੋਨ ਮਾਰਦਾਗਾ ਤਾਂ ਜਿਹੜਾ ਸਾਡਾ ਸੇਵਾ ਪ੍ਰੋਵਾਈਡਰ ਆ ਜਿਹੜਾ ਸਾਡਾ ਉਸ ਇਲਾਕੇ ਦਾ ਕੰਮ ਕਰਨ ਵਾਲਾ ਬੰਦਾਗਾ ਉੱਥੇ ਪਹੁੰਚਦਾਗਾ ਜਾ ਕੇ ਉੱਥੇ ਫਿਰ ਜਿਹੜਾ ਉਹਦਾ ਡਾਟਾ ਇਕੱਠਾ ਕਰਕੇ ਫਿਰ ਉਸ ਡਾਟੇ ਨੂੰ ਪ੍ਰੋਸੈਸ ਕਰਕੇ ਫਿਰ ਉਹ ਐਸਡੀਐਮ ਸਹਿਬਾਨ ਜਿਹੜੇ ਸਾਡੇ ਡੀਸੀ ਸਹਿਬਾਨ ਜਿਹੜੇ ਕੰਪੀਟੈਂਟ ਅਥਾਰਟिटीज ਨੇ ਗਿਆ ਉਹਨਾਂ ਦੇ ਨਾਲ ਉਹਦਾ ਪ੍ਰੋਸੈਸਿੰਗ ਕਰਕੇ ਉਹਦਾ ਜੋ ਵੀ ਸਰਟੀਫਿਕੇਟ ਚਾਹੀਦਾ ਜੋ ਵੀ ਸ਼ਬਦਾ ਚਾਹੀਦੀ ਆ ਉਹ ਮਿਲਦੀ ਆ ਦਿਨ ਨਾਲ ਦੀ ਨਾਲ ਪੰਜਾਬ ਦੇ ਅੰਦਰ ਸੇਵਾ ਕੇਂਦਰ ਬਣੇ ਨੇਗੇ ਜੇਕਰ ਕੋਈ ਬੰਦਾ ਪਰਸਨਲ ਉਹਨਾਂ ਤੋਂ ਨਹੀਂ ਕਰਵਾਉਣਾ ਚਾਹੁੰਦਾ ਜਾਂ ਟਾਈਮ ਨਹੀਂ ਹੈਗਾ ਉੱਥੇ ਖੁਦ ਜਾ ਸਕਦਾਗਾ ਤਾਂ ਖੁਦ ਜਾ ਕੇ ਵੀ ਕਰਵਾ ਸਕਦਾਗਾ ਪਰ ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਸ਼ੁਰੂ ਕੀਤੀ ਆ ਪੰਜਾਬ ਦੇ ਅੰਦਰ ਮੈਂ ਸਮਝਦਾ ਇਹ ਡਾਟਾ ਚੋਰੀ ਕਰਨਾ ਔਰ ਡਾਟਾ ਚੋਰੀ ਕਰਨ ਤੋਂ ਬਾਅਦ ਇਹ ਮਹਿਸੂਸ ਕਰਨਾ ਮਹਿਸੂਸ ਕਰਨ ਤੋਂ ਬਾਅਦ ਲੋਕਾਂ ਦੀ ਬੋਟਾ ਕਟੜੀਆਂ ਲੋਕਾਂ ਦੇ ਨਾਲ ਡਿਜੀਟਲ ਫਰਾਡ ਕਰਨਾ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਕੰਮ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰਦੀਆਂ ਇਹ ਹਰਗੱਜ ਬਰਦਾਸ਼ਤ ਨਹੀਂ ਹੋਊਗਾ ਬਿਲਕੁਲ ਇਹ ਕਾਰਵਾਈ ਨਹੀਂ ਹੋਣ ਦੇਵਾਂਗੇ ਇਹਨਾਂ ਲੋਕਾਂ ਦੇ ਖਿਲਾਫ ਠੋਕੇ ਕਾਰਵਾਈ ਕਰਾਂਗੇ ਹੁਣ ਦੇਸ਼ ਦੇ ਸਾਹਮਣੇ ਨੰਗਾ ਹੋ ਗਿਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵੋਟ ਚੋਰੀ ਕਰਨ ਦੀ ਆਦੀ ਆ ਉਹਨੂੰ ਆਦਤ ਪੈ ਗਈ ਵੋਟ ਚੋਰੀ ਕਰਨ ਦੀ ਔਰ ਇਹ ਬਿਲਕੁਲ ਪੰਜਾਬ ਦੇ ਅੰਦਰ ਨਹੀਂ ਹੋਣ ਦਿੱਤਾ ਜਾਊਗਾ ਹੁਣ ਡਾਟਾ ਚੋਰੀ ਹੋ ਰਿਹਾ ਫਿਰ ਲੋਕਾਂ ਦੇ ਬੈਂਕ ਅਕਾਊਂਟਾਂ ਤੋਂ ਪੈਸੇ ਕਢਵਾਏ ਜਾਣਗੇ ਫਿਰ ਲੋਕਾਂ ਦੇ ਡਿਜੀਟਲ ਫਰਾਡ ਹੋਣਗੇ ਔਰ ਉਸ ਤੋਂ ਬਾਅਦ ਲੋਕਾਂ ਦੀਆਂ ਵੋਟਾਂ ਕੱਟੀਆਂ ਜਾਣਗੀਆਂ ਇਹ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਆ ਪੰਜਾਬ ਦੇ ਲੋਕਾਂ ਦੇ ਡਾਟੇ ਨੂੰ ਸੁਰੱਖਿਅਤ ਕਰਨ ਦੇ ਲਈ ਪੰਜਾਬ ਦੇ ਲੋਕਾਂ ਦੀ ਪ੍ਰੋਟੈਕਸ਼ਨ ਕਰਨ ਦੇ ਲਈ ਪੰਜਾਬ ਦੇ اندر ਡਿਜੀਟਲ ਫਰਾਡ ਨਾ ਹੋਣ ਦੇ ਲਈ ਅਸੀਂ ਹਰ ਕਾਰਵਾਈ ਕਰਾਂਗੇ ਬਿਲਕੁਲ ਜਿਹੜੀ ਗੈਰ ਕਾਨੂੰਨੀ ਕਾਰਵਾਈ ਭਾਰਤੀ ਜਨਤਾ ਪਾਰਟੀ ਕਰਦੀ ਆ ਉਹਨੂੰ ਅਸੀਂ ਬੰਦ ਕਰਕੇ ਰੱਖਾਂਗੇ ਥੈਂਕ ਯੂ